ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਅੱਜ ਨਾ ਆਪਣੇ ਚੋਰੇ ਗੁੱਗਾ ਮਾੜੀ ਦੇ ਉੱਤੇ ਅੱਠਿਆਂ ਦਾ ਮੇਲਾ ਭਰਦਾ ਹੈ, ਜਨਮ ਅਸ਼ਟਮੀ ਤੇ ਅੱਠਿਆਂ ਦਾ ਮੇਲਾ ਭਰਦਾ, ਤੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਆਪਾਂ। ਤੇ ਰਸਤੇ ਦੇ ਵਿੱਚ ਆਪਾਂ ਇੱਕ ਦੋਸਤ ਮਿੱਤਰ ਨੂੰ ਵੀ ਚੱਕਣਾ, ਠੀਕ ਹੈ ਨਾ, ਉਹਦੇ ਨਾਲ ਜਾਵਾਂਗੇ ਮੇਲੇ ਦੇ ਉੱਤੇ ਸ਼ਾਮ ਨੂੰ। ਤੇ ਵਰਕਸ਼ਾਪ ਆਪਾਂ ਨੇ ਵਧਾਤੀ ਤੇ ਹੁਣ ਆਪਾਂ ਨੇ ਸਮਾਨ ਸਮੂਨ ਸਾਰਾ ਅੰਦਰ ਸਾਂਭ ਕੇ, ਰਾਤ ਬਹੁਤ ਹੋ ਗਈ, ਤੇ ਹੁਣ ਉਹਦੇ ਬਾਈ ਕੋਲ ਜਾ ਕੇ ਤੇ ਉਹਨਾਂ ਨਾਲ ਜਾ ਕੇ ਫਿਰ ਆਪਾਂ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਮੇਲਾ ਬਹੁਤ ਫੁੱਲ ਮੇਲਾ ਭਰਦਾ, ਆਓ ਚੱਲੀਏ ਮੇਲੇ ਦੇ ਵਿੱਚ।
ਉਹ ਯਾਰ, ਮੈਨੂੰ ਤਾਂ ਕੱਢ ਦੇ ਗੱਡੀ ਚੋਂ।
ਹਾਂ ਹਾਂ ਯਾਰ, ਤੂੰ ਮੂਵੀ ਬਣਾ ਬਸ ਯਾਰ। ਹੁਣ ਆਪਾਂ ਨਿਕਲਦੇ ਹਾਂ ਗੱਡੀ 'ਚੋਂ ਬਾਹਰ, ਪਹੁੰਚ ਤਾਂ ਗਏ। ਅ, ਹਾਂਜੀ, ਆਪਾਂ ਉਰੇ ਪਹੁੰਚ ਗਏ ਹੁਣ ਗੁੱਗਾ ਮਾੜੀ ਦੇ ਉੱਤੇ ਚੋਰੇ ਪਿੰਡ ਦੇ ਵਿੱਚ। ਤੇ ਉਰੇ ਆਪਾਂ ਗੱਡੀ ਲੋਕ ਕਰਤੀ ਬਾਹਰਲੇ ਪਾਸੇ ਹੀ, ਲੋਕ ਕਰਤੀ ਸਾਈਡ 'ਤੇ ਗੱਡੀ ਤਾਂ ਪਾਰਕਿੰਗ ਜੀ ਬਣੀ ਹੋਈ ਹੈ ਛੋਟੀ ਜੀ ਤੇ ਸਾਈਡ ਉਹ ਹੋ ਗਿਆ ਲੋਕ।
ਹੁੰਦਾ ਹੈ ਨਹੀਂ ਲੋਕ ਇਸ ਤੋਂ।
ਹੁਣ ਸਾਰੀ ਗੱਡੀ ਸਾਈਡਾਂ ਸਾਰੀਆਂ ਗੱਡੀਆਂ ਦੇ ਖੜੀਆਂ ਨੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉਹ ਸਾਹਮਣੇ ਵਾਲੇ ਪਾਸੇ ਗੁੱਗਾ ਮਾੜੀ ਆ। ਸੜਕ ਦੇਖ ਕੇ ਪਾਰ ਕਰੀ ਓਏ।
ਹਾਂਜੀ, ਹੁਣ ਆ ਗਏ ਆਪਾਂ ਸੜਕ ਤੋਂ ਪਾਰ।
ਹਾਂ ਹਾਂ ਹਾਂ, ਇੱਧਰਲੇ ਪਿਛਲੇ ਪਾਸੇ ਨਾ ਸਾਰੇ ਖੇਤ ਨੇ ਗੁੱਗਾ ਮਾੜੀ ਦੇ।
ਅੱਛਾ।
ਹਾਂ, ਸਾਰੇ ਇੱਧਰਲੇ ਪਾਸੇ ਸਾਰੇ ਖੇਤ ਨੇ ਗੁੱਗਾ ਮਾੜੀ ਵਾਲੇ, ਇਹ ਪਿਛਲੇ ਪਾਸੇ ਜ਼ਮੀਨ ਆ ਗੁੱਗਾ ਮਾੜੀ ਦੀ।
ਹਾਂ ਹਾਂ ਹਾਂ।
ਤੇ ਆਹ ਪਿਛਲੇ ਪਾਸੇ ਸ਼ੈੱਡ should ਬਣੇ ਹੋਏ ਨੇ ਸਾਰੇ ਇਹ, ਤੇ ਜਿੱਥੇ ਲੰਗਰ ਹਾਲ ਲ- ਲੰਗਰ ਵਗੈਰਾ ਬਣਦਾ ਨਾ, ਇੱਧਰਲੇ ਪਾਸੇ ਪੂਰੇ ਸ਼ੈੱਡ ਬਣੇ ਹੋਏ ਨੇ। ਤੇ
ਪਹਿਲਾਂ ਨਾਲੋਂ ਹੁਣ ਭੀੜ ਵੀ ਜ਼ਿਆਦਾ ਹੋਣ ਲੱਗ ਗਈ।
ਹਾਂ ਹਾਂ, ਮੇਲਾ ਬਹੁਤ ਵੱਡਾ ਭਰਦਾ। ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਚੱਲਦੇ ਹਾਂ, ਮੇਲਾ ਦੇਖਦੇ ਹਾਂ।
ਆਹ ਪਿਛਲਾ ਗੇਟ ਹੈ ਹਨਾ?
ਬਾਹਰ ਗੱਡੀਆਂ ਗੱਡੀਆਂ ਖੜੀਆਂ ਨੇ ਸਾਰੇ ਪਾਸੇ।
ਹਾਂ।
ਦੂਰੋਂ ਦੂਰੋਂ ਸੰਗਤ ਆਈ ਹੋਈ ਹੈ ਨਾ, ਟੈਂਪੂ ਟੂੰਪੂ ਦੇ ਭਰ ਭਰ ਕੇ ਆਏ ਹੋਏ ਨੇ।
ਪਹਿਲਾਂ ਵਰਗਾ ਨਹੀਂ ਹੈਗਾ, ਪਿਛਲੀ ਵਾਰ ਤਾਂ ਮੇਲੇ ਦੇ ਵਿੱਚ ਮੀਂਹ ਪੈ ਗਿਆ ਸੀਗਾ।
ਹਾਂ ਹਾਂ, ਐਤਕੀ ਤਾਂ ਚਲੋ ਮੌਸਮ ਸੈੱਟ ਆ, ਠੀਕ ਆ, ਮੀਂਹ ਨਹੀਂ ਪਿਆ ਹੈਗਾ।
ਹੂੰ। ਤੈਨੂੰ ਪਤਾ ਉਰੇ ਦੀ ਕਥਾ ਕੀ ਆ? ਉਰੇ ਨਾ ਜਿਹੜਾ ਇਹ ਮੇਲਾ ਆਪਣਾ ਲੱਗਾ, ਉਸ ਤੋਂ ਪਹਿਲਾਂ ਨਾ ਮਤਲਬ ਇਮਾਰਤ ਜਦੋਂ ਬਣੀ ਸੀਗੀ ਤੇ ਚੋਰੇ ਦੇ ਵਿੱਚ ਕਿਉਂ ਚੁਣਿਆ ਸੀਗਾ ਵੀ ਇਸ ਜਗ੍ਹਾ ਦੇ ਉੱਤੇ ਮਾੜੀ ਬਣੇਗੀ ਉਰੇ ਨਾ।
ਤੇ ਨਾ ਪਤਾ ਕੀ ਚੱਕਰ ਆ, ਤੈਨੂੰ ਦੱਸਦਾ। ਜਿਵੇਂ ਹੁਣ ਮੈਨੂੰ ਜਿੰਨਾ ਕੁ ਨੌਲੇਜ ਹੈਗੀ ਆ, ਤੇ ਇੱਧਰਲੇ ਪਾਸੇ ਜਿਵੇਂ ਹੁਣ ਗੁੱਗਾ ਮਾੜੀ ਦਾ ਮੇਨ ਗੇਟ ਪਰਲੇ ਪਾਸੇ ਬਣਾ ਤਾ, ਪਹਿਲਾਂ ਜਿਵੇਂ ਛੋਟਾ ਗੇਟ ਇੱਧਰਲੇ ਪਾਸੇ ਸੀਗਾ।
ਹੂੰ ਹੂੰ।
ਬਾਕੀ ਤੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਬਈ, ਤੂੰ ਥੋੜ੍ਹਾ ਜਿਹਾ ਜ਼ਿਆਦਾ ਦੱਸ ਦੇ, ਕਿ ਨਹੀਂ?
ਮੈਂ ਤਾਂ ਤੈਨੂੰ ਉੱਥੇ ਉਦੋਂ ਦੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ ਜਦ ਨਾ ਮੰਨ ਲਾ ਇਹ ਮਾੜੀ ਬਣੀ ਸੀ, ਉਸ ਤੋਂ ਪਹਿਲਾਂ ਦੀ ਗੱਲਾਂ ਮੈਨੇ ਸੁਣੀਆਂ ਹੋਈਆਂ ਨੇ ਉਰੇ, ਆਪਣੇ ਬਚਪਨ ਦੇ ਵਿੱਚ ਸੁਣੀਆਂ ਸੀਗੀਆਂ।
ਹਾਂ ਹਾਂ
ਠੀਕ ਆ, ਜਦੋਂ ਤਾਂ ਇਹ ਕੱਚਾ ਜਿਹਾ ਹੁੰਦਾ ਸੀਗਾ, ਇਹ ਗੇਟ ਵੀ ਨਹੀਂ ਸੀਗਾ, ਛੋਟੇ ਵਾਲਾ ਗੇਟ ਜਿਹੜਾ ਬਣਿਆ ਹੋਇਆ ਇੱਧਰ, ਉਹੀ ਵੱਡਾ ਗੇਟ ਹੁੰਦਾ ਸੀਗਾ ਪਹਿਲਾਂ।
ਹਾਂ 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 ਹਾਂ, ਪਹਿਲਾਂ ਉਰਲੇ ਪਾਸੇ ਗੇਟ ਸੀ ਇਹਦਾ ਵੱਡਾ, ਮੇਨ ਗੇਟ ਇੱਧਰਲਾ ਹੀ ਸੀ ਜਿਹੜਾ ਸਾਈਡ ਵਾਲਾ।
ਹੂੰ।
ਜਿਹੜਾ ਪਰਲਾ ਵੱਡਾ ਗੇਟ ਬਣਿਆ ਉਹ ਤਾਂ ਬਾਅਦ 'ਚ- ਹਾਂ, ਆਹ ਮੇਨ ਗੇਟ ਸੀ ਆਹ।
ਆਹ ਵਾਲਾ ਆਹ ਵਾਲਾ ਗੇਟ, ਹਾਂ।
ਮੈਨੂੰ ਪਤਾ ਯਾਰ, ਮੈਂ ਉਰੇ ਬਹੁਤ ਟਾਈਮ ਛੋਟਾ ਹੁੰਦਾ ਹੁੰਦਾ ਸੀਗਾ।
ਹੂੰ ਹੂੰ ਹੂੰ।
ਬੜਾ ਲਫੇ ਭਰ ਕੇ ਰੂਮ ਲੈ ਕੇ ਗਿਆ।
ਅੱਛਾ ਅੱਛਾ।
ਤੈਨੂੰ ਪਤਾ ਹੀ ਆ ਫਿਰ।
ਹਾਂ, ਪਰ ਤੇ ਮੇਰੇ ਤੋਂ ਪ- ਮਨ ਲੱਗਦਾ ਤੈਨੇ ਵੀ ਕਥਾ ਦਾ ਸੁਣੀ ਹੋਏਗੀ। ਕਹਿੰਦੇ ਪਹਿਲਾਂ ਨਾ ਉਰੇ ਬੱਕਰਾ ਛੱਡਿਆ ਸੀਗਾ, ਬਲੀ ਬੁਲੀ ਦੇਣ ਨੂੰ ਛੱਡਿਆ ਸੀਗਾ, ਪਤਾ ਨਹੀਂ ਕਿਸ ਤਰ੍ਹਾਂ।
ਬਾਈ ਮੈਨੂੰ ਦੇਖ ਇੰਨੀ ਨੌਲੇਜ ਤਾਂ ਦੇਖ ਹੈ, ਮੈਨੂੰ ਇੰਨੀ ਨੌਲੇਜ ਦੇਖ ਹੈ ਨੀ ਗੀ। ਤੇ ਹੁਣ ਵੈਸੇ ਭੀੜ ਵੀ ਖਾਸੀ ਆ, ਮੇਲਾ ਬਹੁਤ ਭਰਿਆ ਹੋਇਆ। ਉਹਦੇ ਬਾਰੇ ਤੂੰ ਮੈਨੂੰ ਫਿਰ ਵਿਸਥਾਰ 'ਚ ਸਮਝਾਈ।
ਅੱਛਾ ਚੱਲ ਠੀਕ ਹੈ, ਵਿਸਤਾਰ ਚ ਸਮਝਾਉਂਦਾ। ਆਹ ਦੇਖ ਦੁਕਾਨਾਂ ਕਿੰਨੀ ਸੋਹਣੀਆਂ ਲੱਗ ਰਹੀਆਂ ਨੇ।
ਹਾਂ, ਦੁਕਾਨਾਂ ਤਾਂ ਹਾਂ ਹਾਂ ਬਹੁਤ ਘੈਂਟ ਲੱਗ ਰਹੀਆਂ ਨੇ ਮੇਲਾ।
ਹੁਣ ਉਰੇ ਬਸ ਇਸ ਤਰ੍ਹਾਂ ਟੈਂਪਰੇਰੀ ਦੁਕਾਨ ਚਲਾ ਲੈਂਦੇ ਹਾਂ ਇੱਕ ਦੋ ਦਿਨ ਦੇ ਲਈ।
ਹੈਂ ਹਾਂ ਹਾਂ ਹਾਂ। ਰੋਡ ਬਹੁਤ ਚੱਲਦਾ ਨਾ ਇਹ, ਘਨੌਰ ਰੋਡ ਸਿੱਧਾ ਅੰਬਾਲੇ ਨੂੰ ਨਿਕਲਦਾ ਰੋਡ ਹੈ, ਤਾਂ ਟ੍ਰੈਫਿਕ ਵੀ ਬਹੁਤ ਜ਼ਿਆਦਾ। ਅੰਦ- ਅੰਦਰ ਦੇਖ, ਸ- ਸਜਾਵਟ ਦੇਖ ਕਿੰਨੀ ਘੈਂਟ ਕਰੀ ਹੋਈ ਆ ਹਨਾ ਗੇਟ ਤੇ, ਐਨ ਪੂਰਾ ਸਜਾ ਰੱਖਿਆ।
ਹੂੰ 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 ਚੱਲ ਆ ਜਾ ਅੰਦਰ ਚਲੀਏ।
ਹਾਂ ਹਾਂ, ਚੱਲ ਚੱਲ।
ਬਾਹਰ ਤਾਂ ਬਸ ਥੱਕ ਜਾਣਾ, ਅੰਦਰ ਆਏਗਾ ਮਜ਼ਾ ਤਾਂ ਉਹਦੇ ਕੋਲ।
ਹਾਂ, ਲਾਈਟਿੰਗ ਲਾਈਟਿੰਗ ਦੇਖ ਅੰਦਰ ਬਾਬਾ ਕਿੰਨੀ ਘੈਂਟ ਕਰੀ ਹੋਈ ਆ ਹਨਾ।
ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ ਯਾਰ।
ਹੂੰ, ਆ ਯਾਰ ਸਾਰੇ ਪੁਰਾਣੇ ਯਾਰ ਬੇਲੀ ਮਿਲਣਗੇ ਆਪਾਂ ਨੂੰ ਉਰੇ, ਹਨਾ।
ਹਾਂ, ਦਿਖ ਰਹੇ हैं ਉਰੇ ਕਾਫੀ ਲੋਕ ਨਾ।
ਹਾਂ, ਖਾਸੇ ਦਿਖ ਰਹੇ ਨੇ।
ਹੂੰ ਆਪਣੀ ਜਾਣ ਪਛਾਣ ਦਾ ਤਾਂ ਹਲੇ ਕੋਈ ਦਿਖਿਆ ਨਹੀਂ ਹੈਗਾ।
ਇਹ ਨਾ ਨਾ ਨਾ, ਉਹ ਜੋਨੀ ਫਿਰ ਰਿਹਾ ਇੱਧਰ ਸਾਈਡ ਤੇ ਦੇਖ, ਲੰਘ ਸਾਈਡ।
ਨਾ ਯਾਰ, ਆਪਾਂ ਪਹਿਲਾਂ ਦੇਖ ਲਈਏ, ਪਹਿਲਾਂ ਆਪਾਂ ਮੱਥਾ ਟੇਕ ਲਈਏ।
ਆਹੋ, ਚੱਲ ਅੱਗੇ ਜਾ ਕੇ ਦੇਖਦੇ ਹਾਂ
ਹਾਂ,
ਕਿਹੜੇ ਕਿਹੜੇ ਜਾ ਰਹੇ ਨੇ, ਕਿਹੜੇ ਕਿਹੜੇ ਆ ਰਹੇ ਨੇ। ਸਜਾਵਟ ਘੈਂਟ ਕਰੀ ਹੋਈ ਹੈ ਨਾ।
ਸਜਾਵਟ ਤਾਂ ਬਹੁਤ ਘੈਂਟ ਹੈ।
ਹਾਂ, ਉੱਪਰ ਦੇਖੇ ਤੇ ਉੱਪਰਲੇ ਪਾਸੇ ਨਾ ਛੱਤਰੀਆਂ ਲੱਗੀਆਂ ਹੋਈਆਂ ਸੀਗੀਆਂ ਸਜਾਵਟ ਵਾਲੀਆਂ।
ਹੂੰ ਆਪਣੇ ਵਾਲੇ ਬਾਬੇ ਨੇ ਖਰਚਾ ਫੁੱਲ ਕੀਤਾ ਹੋਇਆ।
ਹਾਂ, ਘੈਂਟ ਆ ਸਿਸਟਮ ਸਾਰਾ ਯਾਰ।
ਹਾਂ, ਪੈਸਿਆਂ ਕਨੀ ਤਾਂ ਇਸ ਤਰ੍ਹਾਂ ਨਹੀਂ ਹੈਗਾ ਵੀ ਕੰਜੂਸੀ ਕੀਤੀ ਹੋਵੇ।
ਉਹ ਦੇ ਉਹ ਦੇ ਉਹ ਦੇਖ ਬੋਬੀ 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 ਉਹਦੇ ਆ, ਸਤਿ ਸ੍ਰੀ ਅਕਾਲ, ਠੀਕ ਹੈ।
ਹਾਂ, ਇਹ ਇਹ ਉਹੀ ਹੈ ਨਾ ਮੋਟਰਸਾਈਕਲ ਵਾਲਾ ਬਾਈ।
ਹਾਂ ਹਾਂ, ਹੁਣ ਵਧੀਆ। ਬਈ ਲਾਈਨ ਪੂਰੀ ਫੁੱਲ ਲੱਗੀ ਹੋਈ ਆ, ਮੱਥਾ ਨੀ ਟੇਕਣਾ ਬਈ ਆਪਾਂ ਤੋਂ।
ਹੂੰ ਆਪਣੇ ਤੋਂ ਨਹੀਂ ਟੇਕਿਆ ਜਾਂਦਾ ਮੱਥਾ। ਇਸ ਤਰ੍ਹਾਂ ਕਰਦੇ ਹਾਂ ਆਪਾਂ ਬਾਅਦ ਚੋਂ ਟੇਕ ਲਾਂਗੇ ਮੱਥਾ।
ਐ ਲੈ ਲੈ ਲੈ, ਬਾਈ ਨੇ ਹੱਥ ਖੜਾ ਕਰਿਆ ਤਾਂ ਜ਼ਰੂਰ ਦਿਖਾਵਾਂਗੇ, ਕੋਈ ਚੱਕਰ ਨਹੀਂ।
ਹਾਂ, ਦਿਖਾਓ ਦਿਖਾਓ।
ਉਹ ਵਾਹ ਵਾਹ, ਸਜਾਵਟ ਦੇਖ ਬਾਬਾ ਕਿੰਨੀ ਸੋਹਣੀ ਕਰੀ ਹੋਈ ਹੈ ਨਾ ਅੰਦਰ।
ਉਹਦੇ ਵੀ ਕਿੰਨੇ ਉੱਪਰ ਛੱਤ ਤੇ ਦੇਖੋ, ਲੈਂਟਰ ਤੇ ਫੁੱਲ ਕਿੰਨੇ ਸੋਹਣੇ ਲਾ ਰੱਖੇ ਨੇ, ਲਟਕਾ ਰੱਖੇ ਨੇ।
ਸ਼ੈੱਡ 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 ਆ।
ਅੱਛਾ, ਸ਼ੈੱਡ ਹੈ ਇਹ।
ਹਾਂ ਹਾਂ,
ਚੱਲ।
ਲਾਈਨ ਦੇਖ ਲਾ ਬਾਬਾ ਕਿੱਡੀ ਲੰਬੀ ਲੱਗੀ ਆ। ਆਸ਼ੀ ਵੀਰ ਆ ਗਿਆ, ਆਸ਼ੀ ਵੀਰ।
ਹਾਂ, ਲਾਈਨ ਵੀ ਵ- ਵਧੀਆ ਲੱਗੀ ਹੋਈ ਆ। ਮੈਂ ਤਾਂ ਮੇਰਾ ਤਾਂ ਝਾਲਰ ਦੇ ਨਹੀਂ, ਉਹ ਅੱਖਾਂ ਜਾਈ ਜਾ ਰਹੀਆਂ ਨੇ, ਨਿਗਾਹ ਜਾਈ ਜਾ ਰਹੀ ਹੈ ਬਾਹਰ।
ਹਾਂ ਹਾਂ, ਸਾਰਾ ਦਿਖਾਵਾਂਗੇ ਆਪਾਂ ਯਾਰ। ਹਾਂਜੀ ਹਾਂਜੀ ਵੀਰੇ, ਭੇਜ ਦਾਂਗੇ ਭੇਜ ਦਾਂਗੇ, YouTube ਤੇ ਆਊਗੀ। ਹਾਂ, ਤੇ ਸਾਰੇ ਸਾਰੇ ਨਾ ਬੰਦੇ ਫੋਨ ਤੇ ਵੀਡੀਓਜ਼ ਬਣਾਉਣ ਲੱਗ ਰਹੇ ਨੇ। ਗਰਮੀ ਵੀ ਹੈਗੀ ਆ ਮਾੜੀ ਮੋਟੀ, ਪੱਖੇ ਲੋਕੀ ਘਰੋਂ ਸਾਰੇ ਲੈ ਕੇ ਆਏ ਨੇ ਨਾ। ਜਿਹਨੇ ਚੌਂਕੀ ਪੂਰੀ ਸਾਰੀ ਰਾਤ ਬੈਠਣਗੇ, ਇੰਤਜ਼ਾਮ ਨਾਲ ਹੀ ਲੈ ਕੇ ਆਏ ਨੇ ਬੰਦੇ ਪੂਰਾ। ਉਧਰ ਦੇਖ ਗੇਟ ਕਿੰਨਾ ਸੋਹਣਾ ਸਜਾ ਰੱਖਿਆ।
ਜਵਾਕ ਸਾਹਮਣੇ ਔਖੇ ਹੁੰਦੇ ਆ ਐਸੇ ਮੇਲੇ 'ਚ ਤਾਂ।
ਚਲੋ ਵੈਸੇ ਮੌਸਮ ਜ਼ਿਆਦਾ ਗਰਮੀ ਵਾਲਾ ਤਾਂ ਹੈ ਨਹੀਂਗਾ, ਠੀਕ ਆ।
ਹੂੰ
ਮੜ ਜਾ ਇੱਧਰ ਵੀਡੀਓ ਬਣਾਉਣ ਦੇ ਮੈਨੂੰ ਹਜੇ ਥੋੜ੍ਹਾ ਜਿਹਾ।
ਇਹ ਮੇਨ ਦਰਬਾਰ ਦਰਬਾਰ ਹੈ, ਮੇਨ
ਤੇਰੀ ਦੁਨੀਆ ਮੈਂ ਹੋਗੀ ਜੈ
ਹਾਂ ਹਾਂ, ਅੰਦਰ ਬਾਬੇ ਬੈਠੇ ਨੇ, ਮੈਂ ਨਾ
ਐਂਟਰੈਂਸ ਇੱਧਰ ਤੋਂ ਹੀ ਹੈ।
ਜੈਕਾਰ।
ਸਮਈਆਂ ਦੀ ਵੀਡੀਓ ਬਣਾ ਲਾਂ ਮਾੜੀ ਜੀ।
ਬਾਹਿਲ ਨਹਾਣ ਵਾਲੀ ਗੱਦੀ ਨੂੰ ਲੈ,
ਵੀਰ ਨਾਹਰ ਨਾਹਰ ਸਿੰਘ ਜੀ।
ਰਹਿ ਪੀਵਾ ਚੌਧਰੀ ਨੂੰ, ਮਾਰ ਕੰਡੇ ਰਿਸ਼ੀ ਨੂੰ ਲੈ,
ਹੂੰ।
ਆ ਮਾਨਕਾ ਮੇਰੇ ਰਾਣੇ,
ਸਾਨਾ ਵਾਲੀ ਮਾਈ ਤੇਰੇ ਸਾਥ,
ਉਹ ਸੰਗਤਾਂ ਕਰਾਈਆਂ,
ਫੁੱਲ ਫੁੱਲ ਭੀੜ ਆ ਬਾਬੇ, ਫੁੱਲ।
ਬਾਗੜ ਵਾਲੇ ਤੇਰੇ ਦਰਬਾਰ,
ਉਹ ਸੰਗਤਾਂ ਕਰਾਈਆਂ,
ਇੱਧਰੋਂ ਜਾ ਕੇ ਬਣਾਉਣਾ ਵੀਡੀਓ ਮੈਂ, ਰੁਕ ਜਾ।
ਤੇਰੀ ਦੁਨੀਆ ਮੈਂ ਹੋਗੀ ਜੈ ਜੈਕਾਰ।
ਢੋਲ ਢੋਲਕੀ ਵਾਲੇ ਦੀ ਬਣਾ ਦੀ ਯਾਰ, ਵਧੀਆ ਜੀ।
ਬਣਾਵਾਂਗੇ ਬਣਾਵਾਂਗੇ, ਸਾਰੇ ਦੇ ਬਣਾਵਾਂਗੇ।
ਕਰਾਈਆਂ।
ਪਹਿਲ ਕਾਲੀ ਔਰ ਮਹਿਰੋਂ ਨੂੰ ਲੈ,
ਖੁੱਲ੍ਹਾ ਟਾਈਮ ਆ ਜਾ ਆਪਣੇ ਕੋਲ।
ਆ ਮਾਨਕਾ ਮੇਰੇ ਰਾਣੇ,
ਬੜੇ ਵਧੀਆ ਲੱਗਦੇ ਸਮਈਏ ਜੋ ਗਾਉਂਦੇ ਨੇ ਨਾ।
ਹਨੂਮਾਨ ਜੋਧੇ ਨੂੰ ਆਣਾ,
ਬਹੁਤ ਵਧੀਆ, ਅਸਲੀ ਸੰਗੀਤ ਤਾਂ ਇਹੀ ਹੈ ਨਾ, ਸਾਰੰਗੀ ਵੱਜ ਰਹੀ ਹੋਈ ਹੈ ਜਿਹੜੀ।
ਕਾ ਮੇਰੇ ਰਾਣੇ,
ਨਾਰ ਸਿੰਘ ਚਲ ਗਿਆ ਤੇਰੇ ਸਾਥ,
ਸਾਰੰਗੀ ਦਾ ਮਤਲਬ ਹੁੰਦਾ ਸੌ ਰੰਗ।
ਉਹ ਸੰਗਤਾਂ ਕਰਾਈਆਂ,
ਯਾਰ ਮਾਈਕ ਨਹੀਂ ਸਹੀ ਲਾ ਰੱਖੇ ਹੈਗੇ।
ਪੀਰੀ ਵਾਲੇ ਤੇਰੇ ਦਰਬਾਰ,
ਉਹ ਸੰਗਤਾਂ ਕਰਾਈਆਂ,
ਤੇਰੀ ਦੁਨੀਆ ਮੈਂ ਹੋਗੀ ਜੈ ਜੈਕਾਰ।
ਕਰਾਈਆਂ।
ਪਾਹਿਲ ਚੌਰਾ ਭਗਤੀ ਨੂੰ ਲੈ,
ਮਾਨਕਾ ਮੇਰੇ ਰਾਣੇ,
ਗੁਰੂਆਂ ਕੀ ਗਤੀ ਨੂੰ ਗਾ,
ਮਾਨਕਾ ਮੇਰੇ ਰਾਣੇ,
ਹਾਜ਼ਰ ਹੋ ਜਾ ਮੇਰੇ ਪੀਰ,
ਕਰਾਈਆਂ,
ਝੰਡੇ ਵਾਲੇ ਤੇਰੇ ਦਰਬਾਰ,
ਦੇਖ ਬੱਚੇ ਕਿੰਨੇ ਸੋਹਣੇ ਲੱਗ ਰਹੇ ਨੱਚਦੇ ਹੋਏ।
ਹਾਂ ਹਾਂ।
ਕਰਾਈਆਂ।
ਤੇਰੀ ਦੁਨੀਆ ਮੈਂ ਹੋਗੀ ਜੈ ਜੈਕਾਰ, ਸੰਗਤਾਂ ਝੁਕ ਰਹੀਆਂ।
ਉਹ ਜੱਸਾ ਦੇਖ।
ਦੋ ਵਾਰ ਆਇਆ ਕਹਿੰਦਾ ਮੈਂ।
ਹਾਂ, ਮੈਂ ਤਾਂ ਧਿਆਨ ਹੁਣ ਪਿਆ।
ਜੈਕਾਰਾ ਬਾਗੜ ਵਾਲੇ ਪੀਰ ਬਾਬਾ ਜੀ ਦਾ।
ਬੋਲੋ ਸੱਚੇ ਦਰਬਾਰ ਕੀ ਜੈ। ਹਾਂਜੀ, ਬਹੁਤ ਸਰਦਾਰ ਬਾਗੜ ਵਾਲੇ ਪੀਰ ਕੇ ਨਾਮ ਪਰ ਕਰੇ ਦਾਨ।
ਜਿਹੜੇ ਜਿਹੜੇ ਆਪਾਂ ਨੂੰ ਸਾਰੇ ਕੈਪਚਰ ਕਰ ਲੈਣੇ ਆਪਾਂ ਨੇ ਬੰਦੇ।
ਆ ਜਿਹੜੇ ਜਿਹੜੇ ਆਪਣੇ ਬੰਦੇ ਦੇ ਮਿਲਣਗੇ, ਜਿਨ੍ਹਾਂ ਜਿਹਨਾਂ ਦਾ ਆਪਾਂ ਨੂੰ ਪਤਾ, ਉਹਨਾਂ ਦਾ ਤਾਂ ਕਰਾਂਗੇ ਹੀ।
ਪੀਰ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਆਪਣੇ ਗੁਰਦਾਨੀਓ ਸੁਖੀ ਰਹੋ।
ਬਾਬਾ ਜੀ ਬਾਬੇ ਅੰਤ ਮੈਂ ਅਰਦਾਸ। ਨਾਗਾ ਵਾਲੇ ਪੀਰ ਬਾਬਾ ਜੀ ਕੇ ਨਾਮ ਪਰ ਦੇ ਨਾਲ ਜੈ ਜੈਕਾਰ। ਖੁਸ਼ੀਆਂ ਦੇ ਮਹਾਰਾਜ। ਹਲੇ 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 ਹਲੇ।
ਹਲੇ
ਲੰਗਰ ਵਾਲੇ ਪਾਸੇ ਵੀ ਫੁੱਲ ਭੀੜ ਲੱਗੀ ਹੋਈ ਆ।
ਹਲੇ ਹਲੇ।
ਲੱਗਣੀ ਓ ਆ, ਲੋਕੀ ਫਿਰ ਰਾਤ ਨੂੰ ਵਿਹਲੇ ਹੋ ਹੋ ਕੇ ਆ ਰਹੇ ਆ, ਮੱਥਾ ਟੇਕ ਰਹੇ ਆ ਔਰ ਖਾਣਾ ਖੁਣਾ ਖਾ ਰਹੇ ਨੇ।
ਹੂੰ ਹੂੰ
ਔਰ ਸੱਦਾ ਸਾਰਿਆਂ ਨੂੰ ਦਿੱਤਾ ਹੋਇਆ ਸੀਗਾ ਨਾ ਬਾਬੇ ਨੇ, ਲੰਗਰ ਦਾ ਕਹਿ ਰੱਖਿਆ ਸੀਗਾ।
ਹਾਂ ਹਾਂ। ਕੋਈ ਗੱਲ ਆ, ਸੇਵਾਦਾਰ ਸੇਵਾ ਫੁੱਲ ਕਰ ਰਹੇ ਨੇ ਉਧਰਲੇ ਪਾਸੇ। ਦੇਖ ਦਿਖਾਨਾ ਤੈਨੂੰ, ਮਿੱਤਰ ਆਪਣੇ ਹੋਰ ਵੀ ਆਏ ਹੋਣੇ।
ਆਹੋ, ਤੈਨੂੰ ਫੋਨ ਆਇਆ ਸੀਗਾ ਨਾ, ਸੇਵਾ ਕਰ ਰਹੇ ਸੀਗੇ ਉਹ।
ਹਾਂ ਹਾਂ ਹਾਂ।
ਅੱਜ ਟਾਈਮ ਜ਼ਿਆਦਾ ਲਾਤਾ ਯਾਰ ਤੈਨੇ ਵਰਕਸ਼ਾਪ 'ਚ।
ਟਾਈਮ ਯਾਰ ਤੈਨੂੰ ਪਤਾ ਹੀ ਆ।
ਚੱਲ ਕੋਈ ਨਹੀਂ।
ਇੱਧਰ ਸੇਵਾਦਾਰ ਦੇ ਉਹ ਜਗਤਾਰ ਬਾਈ ਖੜਿਆ ਆਪਣਾ, ਹਨਾ।
<laughs> ਇਹ ਉਹੀ ਨਹੀਂ ਹੈਗਾ ਜਿਸ ਤੋਂ ਆਪਾਂ ਵਾਲ ਕਟਾਉਂਦੇ ਆ ਉਹੀ।
ਹਾਂ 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 ਹਾਂ। ਉਧਰ ਉਧਰ ਹੀ ਜਾ ਕੇ ਬਣਾ ਕੇ ਆਉਂਦੇ ਹਲਵਾਈਆਂ ਹਲਵਾਈਆਂ ਦੀ ਹਨਾ। ਆ ਜਾ, ਅੰਦਰ ਜਾ ਕੇ ਆਉਂਦੇ ਆ।
ਹਾਂ ਹਾਂ ਹਾਂ।
ਹਾਂ, ਅੰਦਰ ਚੱਲਦੇ ਹਾਂ ਆਪਾਂ।
ਨਹੀਂ ਨਹੀਂ, ਠੀਕ ਹੈ ਮੈਡਮ।
ਇੱਧਰ ਬਸ ਸਾਰੇ ਸੇਵਾਦਾਰ ਸੇਵਾ ਕਰ ਰਹੇ ਨੇ, ਹਲਵਾਈ ਵਗੈਰਾ ਬੈਠੇ ਨੇ।
ਹਲੇ ਸਾਥ ਹਲੇ।
ਇਹ ਬਬਲੀ ਹਲਵਾਈ ਹੈ ਨਾ, ਬਬਲੀ।
ਹਾਂ ਇਹ।
ਬੋਲੋ ਸੱਚੇ ਦਰਬਾਰ ਕੀ ਜੈ।
ਹਾਂ, ਬਾਬਾ ਜੀ ਖੜੇ ਨੇ ਨਾ।
ਹੂੰ, ਆ ਬਾਬਾ ਜੀ ਨੇ
ਹੂੰ ਹੂੰ ਹੂੰ। ਹਾਂ,
ਮਾੜੀ ਦੇ ਭਗਤ ਦਾ।
ਆਪਣੇ ਉਹ ਜੱਗੀ
ਉਹ ਤੇਰੀ ਆਪਣਾ ਆੜੀ ਸੰਤਰੇ ਦਾ ਫਾੜੀ, ਇਹਦੀ ਲੰਬੀ ਲੰਬੀ ਦਾੜੀ ਆ। ਪਹਿਲਾਂ ਇਹਨਾਂ ਦੀ ਫੋਕਸ ਕਰਦੇ।
ਆ ਤੇ ਬਾਈ ਆਪਣਾ। ਕਰੋ ਕਰੋ ਸੇਵਾ ਕਰੋ।
ਹਾਂ,
ਇਹ ਜ- ਜਲੇਬੀਆਂ ਦੀ ਸੇਵਾ ਵਰਤਾਨ ਲੱਗ ਰਹੇ ਨੇ ਜੱਗੀ ਬਾਈ ਜੀ ਹੈ।
ਇਹ ਪਤਾ ਨਹੀਂ ਸ਼ਰਮਾ ਰਿਹਾ, ਪਤਾ ਨਹੀਂ ਜਾਣ ਕੇ ਮੂੰਹ ਉਧਰ ਨੂੰ ਘੁਮਾ ਰਿਹਾ।
ਬਿਲਕੁਲ ਜੀ। ਨਾ ਨਾ, ਉਧਰ ਆਵਾਜ਼ਾਂ ਪੈ ਰਹੀਆਂ ਨਾ ਸੇਵਾਦਾਰਾਂ ਦੀਆਂ।
ਅੱਛਾ ਅੱਛਾ। ਭੀੜ ਦੇਖ, ਬੱਲਾ ਬੱਲਾ।
ਇਧਰ ਬਸ ਭੀੜ ਤਾਂ ਫੁੱਲ ਆ।
ਲਾਈਨ ਬੜੀ ਕਸੂਤੀ ਲੱਗ ਰਹੀ ਹੈ।
ਇਹ ਵੀ ਆਪਣੇ ਉਧਰ ਹੀ ਰਹਿੰਦਾ ਬਾਈ ਜਿਹੜਾ ਆ ਨਹੀਂ ਰਿਹਾ ਜਲੇਬੀਆਂ ਵਾਲਾ, ਇਹ ਵੀ ਉਧਰ ਹੀ ਰਹਿੰਦਾ ਆਪਣੇ ਇਹ।
ਹਾਂ। ਅੱਛਾ, ਆਪਣੇ ਘਰ ਕੋਲ।
ਹਾਂ ਹਾਂ ਹਾਂ। ਉਹ ਬਾਈ ਜੀ ਯੂਟਿਊਬਰ ਜੀ, ਯੂਟਿਊਬਰ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਉਹ ਤੇਰੇ ਯੂਟਿਊਬਰ ਦੀ।
ਕੀ ਹਾਲ ਚਾਲ, ਠੀਕ ਠਾਕ ਹੋ? ਹਾਂ, ਓਕੇ ਵੀਰੇ, ਅਰੇ ਵੀਰੇ ਓਕੇ ਐਨ ਓਕੇ ਓਕੇ। ਹਾਂਜੀ ਹਾਂਜੀ। ਸਾਰੇ ਪਾਸੇ ਨਾ ਆਪਾਂ ਪਹਿਲਾਂ ਵੀਡੀਓ ਦਿਖਾਈਏ ਨਾ ਲੰਗਰ ਹਾਲ ਦਾ ਚਾਰ ਚੁਫੇਰੇ, ਉੱਪਰ ਦੀ ਘੁੰਮ ਕੇ ਇੱਕ ਵੀਡੀਓ ਬਣਾ ਲੈਂਦੇ ਆ ਪਹਿਲਾਂ ਸਾਰੇ, ਬਾਅਦ 'ਚ ਆਪਾਂ ਛਕਾਂਗੇ ਲੰਗਰ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਪਹਿਲਾਂ ਇੱਕ ਵਾਰ ਪੂਰਾ ਕਲਿੱਪ ਤਿਆਰ ਕਰ ਲਈਏ।
ਹੂੰ ਹੂੰ ਹੂੰ। ਹਾਂ, ਪੂਰਾ ਗੇੜਾ ਕੱਢ ਲਾ ਹੁਣ।
ਹਾਂ ਹਾਂ ਹਾਂ।
ਗਿੰਬਲ ਲਿਆਉਣਾ ਪੈਣਾ। ਉਹਨੂੰ ਵੀ ਦਿਖਾਈ ਉਹ ਸੇਵਾਦਾਰ ਇਹ ਉਹ ਸੇਵਾਦਾਰ ਜਿਹੜਾ ਲੱਗਦਾ ਆਪਣਾ ਯਾਰ।
ਜਿਵੇਂ ਨਾ ਹੁਣ ਯਾਰ ਫੋਨ ਫੋਨ ਜਿਹਾ ਹੁੰਦਾ ਨਾ।
ਇਹ ਆ ਆ ਗਿਆ ਵਿੱਚ ਪਰ।
ਕਿਵੇਂ ਫੋਨ ਫੋਨ ਦਾ ਕਿਵੇਂ ਹੁੰਦਾ?
ਉਹ ਯਾਰ ਵੀ ਨਾ ਤੁਰ ਕੇ ਜਿਵੇਂ ਥੋੜਾ ਹੱਲੀ ਜਾਂਦਾ ਨਾ ਫੋਨ, ਜਦੋਂ ਐਪਲ ਦਾ ਫੋਨ ਦੇਖ, ਜਾਂ ਐਪਲ ਦੇਖਾਂਗੇ ਤਾਂ ਗਿੰਬਲ।
ਅੱਛਾ, ਉਹ ਗਿੰਬਲ। ਉਧਰੋਂ ਦੀ ਜਾਂਦੇ ਜਾਂਦੇ ਉਹ ਦਿਖਾ ਦੇ।
ਉਹਦੀ ਆਪਣਾ ਉਹ ਹਰਪੂਲ ਟੇਲਰ ਹਨਾ।
ਹਾਂ, ਉਹੀ ਹੈ।
ਇੱਧਰ ਭਾਂਡੇ ਭੁੰਡੇ ਸਫਾਈ ਚੱਲ ਰਹੀ ਆ, ਸੇਵਾ ਲੱਗ ਰਹੇ ਨੇ।
ਹਾਂ, ਇੱਧਰ ਭਾਂਡੇ ਧੋਏ ਜਾ ਰਹੇ ਨੇ। ਹਰ ਸਾਲ ਪੂਰੀ ਸ਼ਰਧਾ ਨਾਲ ਭਾਂਡੇ ਭੁੰਡੇ ਧੋਂਦੇ ਨੇ ਲੋਕ।
ਹਾਂ ਹਾਂ,
ਇੱਥੇ ਹਰ ਕੋਈ ਪਹਿਲੇ ਹੀ ਸੋਚ ਕੇ ਆਉਂਦਾ ਵੀ ਆਪਾਂ ਨੇ ਕਿਹੜੀ ਸੇਵਾ ਕਰਨੀ ਹੈ।
ਸਹੀ ਹੈ, ਸਹੀ ਹੈ, ਸਹੀ ਹੈ।
ਤੇ ਜਿਹੜਾ ਬੰਦਾ ਜਿਹੜੀ ਸੇਵਾ ਫੜ ਲੈਂਦਾ ਨਾ, ਐਨ ਤਨ ਮਨ ਤੋਂ ਨਿਭਾ ਕੇ ਜਾਂਦਾ ਉਰੇ।
ਹੂੰ, ਸਾਲ ਬਾਅਦ ਤਾਂ ਫਿਰ ਮਿਲਦਾ ਅਗਲਾ ਕਹਿੰਦਾ ਵੀ ਨਾ ਯਾਰ ਵੀ ਪੂਰਾ ਪ੍ਰੋਪਰ ਕੰਮ ਕਰਨਾ ਹੈ।
ਹਾਂ, ਉਹ ਤਾਂ ਹੈ।
ਆਪਣਾ ਬਾਈ ਸੁੱਚਾ ਹੈ।
ਹਰ ਹਾਂ, ਸੁੱਚਾ ਵੀਰਾ। ਉਹਨੂੰ ਉਹਨੇ ਭਗਤ ਨੇ ਕਹਿਤਾ ਉੱਧਰ ਬੈਠ ਜਾ, ਪਰ ਉਹ ਵੀ ਬੈਠਣ ਨਹੀਂ ਦੇ ਰਿਹਾ।
ਹਾਂ ਹਾਂ ਹਾਂ,
ਉਹ ਦੇਖੋ, ਉਹ ਦੇਖੋ, ਬੁਲਾਈ ਜਾ ਰਿਹਾ।
ਚੱਲ ਕੋਈ ਨੀ, ਉਹ ਆ ਗਿਆ ਫੇਰ ਮੁੜ ਕੇ ਆ ਗਿਆ।
ਜਵਾਕ ਕਿੱਥੇ ਟਿਕਦੇ ਨੇ ਯਾਰ।
ਹਾਂ, ਅੱਜ ਤਾਂ ਕਈ ਪੁਰਾਣੇ ਸੱਜਣਾ ਮਿੱਤਰਾਂ ਦੇ ਦਰਸ਼ਨ ਹੋ ਰਹੇ ਨੇ ਹਨਾ।
ਹਾਂ।
ਸਹੀ ਗੱਲ ਆ। ਬਹੁਤ ਬਹੁਤ ਟਾਈਮ ਬਾਅਦ ਆ ਰਿਹਾ ਨਾ ਮੈਂ ਵੀ ਚੋਰੇ ਚ ਹਨਾ। ਮੇਲੇ ਤੇ ਮੈਂ ਪਿਛਲੇ ਸਾਲ ਤਾਂ ਆਇਆ ਨਹੀਂ ਹੈਗਾ, ਤੂੰ ਹੀ ਆਇਆ ਸੀਗਾ।
ਹਾਂ, ਮੈਂ ਤਾਂ ਇੱਧਰ ਨੂੰ ਘੁੰਮਦਾ ਰਹਿੰਦਾ ਯਾਰ।
ਹਾਂ, ਇੱਕ ਵਾਰ ਨਾ ਸਾਰੇ ਆਪਾਂ ਪਰਲੇ ਪਾਸੋਂ ਵੀ ਵੀਡੀਓ ਬਣਾ ਕੇ ਨਾ ਪੂਰੀ ਪ੍ਰੋਪਰ, ਉਸ ਤੋਂ ਬਾਅਦ ਛਕਾਂਗੇ ਲੰਗਰ, ਠੀਕ ਆ?
ਹਾਂ ਹਾਂ, ਠੀਕ ਹੈ, ਬਾਅਦ ਚ ਛਕ ਲਾਂਗੇ। ਜਦ ਆਪਾਂ ਬੈਠਾਂਗੇ ਨਾ ਲੰਗਰ ਖਾਣ, ਉਦੋਂ ਨਾ ਵੀਡੀਓ ਬਣਾਈ ਯਾਰ।
ਨਾ ਨਾ ਨਾ, ਉਦੋਂ ਨਹੀਂ, ਬਸ ਹੁਣ ਇੱਕ ਵਾਰ ਸਾਰਾ ਕਲਿੱਪ ਪੂਰਾ ਕਰ ਦੇਣਾ ਫੇਰ ਨਹੀਂ।
ਹਾਂ, ਠੀਕ ਹੈ, ਠੀਕ ਹੈ।
ਓ ਇਹ ਜੱਟ ਵੀ ਲਾਈਕ ਉਹ ਮਹਾਰਾਜ, ਕੀ ਹਾਲ ਹੈ?
ਬੋਲੋ ਸੱਚੇ ਦਰਬਾਰ ਕੀ ਜੈ।
ਠੀਕ ਹੈ।
ਹਾਂਜੀ, ਬਹੁਤ ਸਰਦਾਰ ਬਾਬੇ ਵਾਲੇ ਪੀਰ ਮੇਰਾ ਦਾ ਪੀਰ ਮਹਾਰਾਜ ਚੜ੍ਹਦੀਆਂ ਕਲਾਂ ਵਿੱਚ ਰੱਖਿਆ ਬਣਿਆ ਹੋਇਆ ਜਾਂਦੀ ਨੂੰ।
ਇਹ ਚੈਨਲ ਵਾਲੇ ਸੀ ਆਪਣੇ ਬਾਈ ਸਾਰੇ।
ਉਹ ਬਿੱਟੂ ਜੀ ਮਹਾਰਾਜ ਉਹ ਸੇਵਾ ਕਰਦੇ ਦੇਖੋ,
ਪੀਰੇ ਕਮਾਇਆ ਅਰਦਾਸ ਸਾਡੇ ਬੱਚੇ ਨਾਗਾ ਵਾਲੇ ਪੀਰ ਬਾਬਾ ਜੀ ਕੇ ਨਾਮ ਪਰ ਦੇ ਕੇ ਦਾਨ ਜੈ ਜੈਕਾਰ
ਬਿੱਟੂ ਸਕੂਟਰਾਂ ਵਾਲੇ।
ਚੰਗਾ ਹੋਇਆ ਨਹੀਂ ਕਿਹਾ ਬਿੱਟੂ ਪੈਂਚਰ ਵਾਲੇ।
ਤੰਦਰੁਸਤੀ ਹੋ ਦਾਨ ਇਹ ਵੀ ਪੀਰ ਬਾਬਾ ਜੀ ਕੇ ਨਾਮ ਪਰ ਦੇ।
ਨਾ ਨਾ, ਬਿੱਟੂ ਜੀ ਸਕੂਟਰਾਂ ਵਾਲੇ।
ਮੈਨੂੰ ਸਮਈਏ ਬਹੁਤ ਵਧੀਆ ਲੱਗ ਰਹੇ ਨੇ ਯਾਰ ਬੰਦ ਦੇ।
ਹੂੰ ਹੂੰ ਹੂੰ
ਕਮਾਇਆ ਬਾਬਾ ਜੋਗਾ
ਹੋ ਮੇਰਾ ਕਰਾ ਵਾਲਾ ਬਾਬਾ ਜੀ।
ਸਾਰੀ ਰਿਸ਼ੀ ਕਲੋਨੀ ਪਹੁੰਚੀ ਹੋ ਰਹੇ।
ਪਿੰਡ ਚੋਰਾ ਵੀ ਤਾਂ ਸਾਰਾ ਪਹੁੰਚਿਆ ਹੋਇਆ।
ਹਾਂ ਹਾਂ, ਤੈਨੂੰ ਪਤਾ ਹੀ ਆ, ਦੂਰ ਦੂਰ ਸੰਗਤ ਆਉਂਦੀ ਆ। ਉਹ ਕੋਬਰਾ ਜੀ ਮਹਾਰਾਜ, ਕੋਬਰਾ ਜੀ।
ਸੈਮ ਬਾਕਸਰ, ਸੈਮ ਬਾਕਸਰ।
ਹਾਂਜੀ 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 ਹਾਂਜੀ।
ਵੀਡੀਓ ਬਣ ਸੀ, ਵੀਡੀਓ ਬਣ ਸੀ। ਬਣ ਰਹੇ ਬਣ ਰਹੇ, ਸਾਰੇ ਦੇਖ ਲਈ।
ਉੱਪਰ ਦੇਖ,
ਆਹੋ ਆਹੋ।
ਇਹ ਦੇਖ ਜੋਕਾਂ ਨੂੰ ਕਿਵੇਂ ਖਿੱਚ ਰਿਹਾ।
ਉੱਪਰ ਦੇਖ।
ਇਹ ਦੇਖ ਜੋਕਾਂ ਨੂੰ ਕਿਵੇਂ ਖਿੱਚ ਰਿਹਾ।
ਉਹ ਤੈਨੂੰ ਪਤਾ ਜਵਾਕਾਂ ਦਾ ਕੀ ਕੰਮ ਆ, ਹੁਣ ਤਾਂ ਇਹਨਾਂ ਨੂੰ ਹਿੱਟ ਨੂੰ ਮਸਾਂ ਤਾਂ ਮਿਲਿਆ।
ਹਲੇ ਵੀ ਬਾਜੀ ਹੈ।
ਹੁਣ ਕਿਹੜਾ ਮੇਲੇ ਇੰਨੇ ਲੱਗਦੇ ਨੇ, ਇੱਥੇ ਹੀ ਲੱਗਦਾ ਬਸ ਮੇਲਾ, ਵੱਡੇ ਮੇਲੇ ਦਾ।
ਹਾਂ, ਉਹ ਤਾਂ ਹੈ ਯਾਰ।
ਹੈ ਨਹੀਂ, ਮੇਲੇ ਦਾ ਕੰਮ ਤੁਹਾਨੂੰ ਤੈਨੂੰ ਪਤਾ ਹੀ ਆ।
ਹੂੰ। ਕਹਿਣਾ ਡੈਡੀ ਦਾ ਵੀ ਪਹਿਲਾਂ ਵਾਲੇ ਮੇਲੇ ਕਿੱਥੇ ਰਹਿ ਗਏ, ਇੱਕ ਰੁਪਏ 'ਚ ਸਾਰਾ ਮੇਲਾ ਦੇਖਦੇ ਸੀਗੇ, ਚੀਜ਼ੀ ਵੀ ਲਿਆਂਦੇ ਸੀਗੇ, ਪੈਸੇ ਵੀ ਬਚਾਉਂਦੇ।
ਹੁਣ ਨਹੀਂ, ਹੁਣ ਨਹੀਂ ਉਹ ਮੇਲਾ। ਮੈਨੂੰ ਤਾਂ ਸਜਾਵਟ ਬੜੀ ਸੋਹਣੀ ਲੱਗਦੀ ਹੈ ਯਾਰ ਉੱਪਰ ਹਨਾ।
ਹਾਂ, ਉਹ ਤਾਂ ਹੈ ਯਾਰ।
ਇੱਧਰ ਸਾਰੇ ਮੰਦਿਰ ਬਣੇ ਹੋਏ ਨੇ।
ਹਾਂ, ਛੋਟੇ ਛੋਟੇ ਮੰਦਿਰ ਬਣਾ ਰੱਖੇ ਨੇ ਸਾਰੇ।
ਜੈਕਾਰਾ ਮੁੰਦਰਾਂ ਵਾਲੀ ਸਰਕਾਰ ਦਾ।
ਬੋਲੋ ਸੱਚੇ ਦਰਬਾਰ ਕੀ ਜੈ।
ਇੱਧਰ ਉੱਪਰਲੇ ਪਾਸੇ ਆਪਾਂ ਜਾ ਕੇ ਆਉਂਦੇ ਹਾਂ, ਉੱਪਰਲੇ ਪਾਸੇ ਸਾਰਾ ਦੇਖਦੇ ਹਾਂ।
ਹਲੇ ਹਲੇ
ਗੋਰਖਨਾਥ ਜੀ ਦਾ ਟੀਲਾ।
ਹਾਂ, ਉੱਪਰ ਜਾ ਕੇ ਆਉਂਦੇ ਹਾਂ ਯਾਰ।
ਸਾਡੇ ਸਰਦਾਰ ਸਾਹਿਬ ਮੋਤੀ ਜੀ ਇਹ ਵੀ ਬਹੁਤ ਧੰਨਵਾਦ। ਨਾਗਾ ਵਾਲੇ ਪੀਰ ਬਾਬਾ ਜੀ ਕੇ ਨਾਮ ਪਰ ਦੇ ਕੇ ਦਾਨ ਦੇ ਜੈਕਾਰ ਖੁਸ਼ ਨੇ
ਜੱਸਾ ਤਾਂ ਉੱਥੇ ਹੀ ਬੈਠਾ ਨਾ ਉੱਪਰ।
ਹਾਂ, ਉਧਰ ਉਹ ਪਰੇ ਪਰਲੇ ਵਾਲੀ ਸਾਈਡ ਤੇ ਬੈਠੇ ਆ।
ਮਹਾਰਾਜ।
ਹਾਂ, ਦੇਖਿਆ ਤੇ ਮੈਨੂੰ ਦੇਖ ਉੱਥੇ ਹੀ ਬੈਠਾ।
ਮੈਂ ਜਿਹਨੇ ਵੀ ਦਾਨ ਦੇਣਾ ਸਾਡੇ ਭਾਈ ਕਾਪੀ ਵਾਲੇ ਕੋਲ, ਕਾਪੀ ਵਾਲੇ ਭਾਈ ਦਾਨ ਲਿਖਾਓ।
ਉਹਨਾਂ ਦਾ ਮੱਥਾ ਟੇਕ ਲਈਏ ਆਪਾਂ।
ਹਾਂਜੀ, ਬਹੁਤ ਸਰਦਾਰ ਬਾਗੜ ਵਾਲੇ ਪੀਰ ਕੇ ਬਾਬਾ ਨਾਨਕ ਕਹਿੰਦੇ ਹੋ ਰਾਜੀ ਹੋ ਜੀ, ਸੁਖੀ ਰਹੋ ਜੀ।
ਹਾਂ
ਚੱਲ ਆਇਆ ਪਰਿਕਰਮਾ ਕਰੀਏ। ਉਹ ਦੇਖੋ ਬੈਠੇ
ਹਾਂ
ਜੈਕਾਰਾ ਮੁੰਦਰਾ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦੇ ਹਾਜ਼ਰੀ ਸਿਰ ਬਾਬਾ ਗੋਰਖਨਾਥ ਜੀ ਦੇ ਨਾਮ ਤੇ।
ਆ। ਧੂਣਾ ਬਲਦਾ ਦੇਖ ਉਰੇ ਮਾੜੀ ਦੇ ਉੱਤੇ।
ਹਾਂ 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 ਹਾਂ
ਹੋ ਕਦੀ ਅੱਧੀਆਂ
ਲੋਕ ਰਾਤ ਵੀ ਲੈ ਕੇ ਜਾਂਦੇ ਨੇ ਆਪਣੇ।
ਹਾਂ। ਜਵਾਕਾਂ ਦਾ ਮੌਜਾਂ ਪੂਰੀਆਂ ਲੱਗ ਰਹੀਆਂ ਨਾ। ਐਤਕੀ ਨਾ ਯਾਰ ਇੱਕ ਵੱਡਾ ਝੂਟਾ ਲੱਗਦਾ ਸੀ ਪਹਿਲਾਂ, ਉਹ ਨਹੀਂ ਲੱਗਿਆ ਸੀ ਵੱਡਾ ਝੂਟਾ, ਹਵਾ ਜਿਹੇ ਵਾਲਾ।
ਹਾਂ, ਲੱਗ ਰਹੇ ਨੇ। ਹਾਂ ਹਾਂ ਹਾਂ।
ਉਹ ਨਹੀਂ ਲੱਗਿਆ ਐਤਕੀ।
ਆਹੋ, ਉਹਨਾਂ ਦਾ ਚੱਕਰ ਨਹੀਂ ਲੱਗਾ ਹੋਣਾ ਜਾਂ ਫਿਰ ਉਹਨਾਂ ਨੂੰ ਪਤਾ ਨਹੀਂ ਹੋਏਗਾ ਜਿਨ੍ਹਾਂ ਦਾ ਝੂਲਾ ਹੁੰਦਾ ਉਹ।
ਉਹ ਪਤਾ ਹੀ ਆ ਤੈਨੂੰ ਪਤਾ ਹੀ
ਤੇ ਉਸ ਵੇਲੇ ਨੂੰ ਖਤਰਾ ਕਾਦਾ।
ਇਤਨੀ ਮੇਰੀ ਔਕਾਤ ਨਾ ਥੀ ਭਈ ਇਹ तो कर्म है मेरे पीर का,
ਆ। ਜੱਸਾ ਕਰਿਆਨੇ ਵਾਲੇ ਪਹੁੰਚ ਗਏ ਨੇ।
वरना मुझ में तो ऐसी कोई बात।
ਉਹ ਦੇਖੀ ਉਹ ਅੰਕਲ ਬੈਠਾ ਨਾ।
ਬਸ ਹੁਣ ਅਸੀਂ ਚੱਲੇ ਤੇ ਮਿਲਦੇ ਆਪਾਂ
ਹਾਂ ਹਾਂ।
ਹਾਂ ਹਾਂ ਹਾਂ।
ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਚੱਲਦਾ ਘਰ।
ਆ ਤਾਂ ਮੇਰੇ ਖਿਆਲ ਅੰਕਲ ਰੁਕਣਗੇ ਰਾਤ ਨੂੰ।
ਹਾਂ, ਰੁਕ ਜਾਂਦੇ ਨੇ।
ਅ, ਚੱਲੀਏ ਆਪਾਂ ਘਰੇ ਹੁਣ, ਬਸ ਬਹੁਤ ਲੇਟ ਹੋ ਗਏ ਯਾਰ।
ਚੱਲ ਚੱਲਦੇ ਹਾਂ। ਮਨ ਤਾਂ ਆਪ ਦੇਰ ਹੋ ਰਹੀ ਹੈ ਯਾਰ, ਘਰੇ ਜਾ ਕੇ ਕੰਮ ਕਰਨਾ।
ਹਾਂ, ਬਾਬੇ ਚੌਂਕੀ ਸਾਰੀ ਰਾਤ ਚੱਲੂਗਾ ਨਾ।
ਹਾਂ, ਹੁਣ ਤਾਂ ਸਾਰੀ ਰਾਤ ਤਾਂ ਚੱਲਦੀ ਰਹੂਗੀ, ਤਿੰਨ ਚਾਰ ਵਜੇ ਖਤਮ ਹੋਏਗੀ।
ਹਾਂ ਹਾਂ ਹਾਂ।
ਗੱਡੀ ਵੀ ਠੰਡੀ ਹੋ ਰਹੀ ਆ, ਹੌਲੀ ਹੌਲੀ ਗਰਮ ਹੋਊਗੀ।
ਉਹ ਤਾਂ ਹੈ ਹੀ।
ਪਿੱਛੇ ਦੇਖੀ ਕੋਈ ਆ ਤਾਂ ਨਹੀਂ ਰਿਹਾ।
ਕੋਈ ਨਹੀਂ ਆ ਰਿਹਾ ਹੈਗਾ, ਕੋਈ ਨਹੀਂ ਆ ਰਿਹਾ। ਕੱਢ ਕੱਢ।
ਉਹ ਜਾਲੀਆਂ ਲੱਗ ਰਹੀਆਂ ਨਾ, ਦਿਖਦਾ ਨਹੀਂ ਹੈਗਾ ਪਿੱਛੇ ਯਾਰ, ਹਨੇਰਾ ਹੋ ਗਿਆ।
ਕਿੰਨੀ ਵਾਰ ਕਿਹਾ ਤਾਰ ਲਾ ਤੂੰ। ਲਿਆ ਲਿਆ ਪਿੱਛੇ ਨੂੰ ਲਿਆ ਲਿਆ।
ਇਹ ਨਾ
ਉਹ ਮੈਨੂੰ ਤਾਂ ਲੈ ਜਾਂਦਾ ਬਿਠਾ ਕੇ, ਵੀਡੀਓ ਬਣਾਉਣ ਨੂੰ ਰੱਖਿਆ ਹੋਇਆ।
ਉਹ ਆ ਜਾ ਆ ਜਾ, ਕੋਈ ਚੱਕਰ ਨਹੀਂ। ਲੈ ਰੋਕ ਲੈਣ ਸਾਈਡ ਤੇ ਲੱਗ, ਗੱਡੀਆਂ ਪਤਾ ਕਿੰਨੀਆਂ ਆ ਰਹੀਆਂ ਨੇ।
ਚੱਲ ਆ ਜਾਂਦਾ।
ਸਾਡਾ ਮਿੱਤਰ ਰਹਿ ਗਿਆ ਸੀਗਾ ਸਪੈਸ਼ਲ।
ਆਣ ਦੇ ਆਣ ਦੇ ਆਣ ਦੇ, ਇਹਨੂੰ ਵੀ ਆਣ ਦੇ।
ਆ ਜਾ ਬਈ।
ਹਾਂਜੀ ਸਰ।
ਹਾਂ ਹਾਂ, ਆ ਬੰਦਾ ਤੂੰ ਕਹਿ ਰਿਹਾ ਸੀ ਘਰੇ ਵਗ ਗਿਆ ਸੀ, ਫੜ ਲਿਆ ਬੰਦਾ।
ਜਲੇਬੀਆਂ ਤਾਂ ਲੈ ਕੇ ਬਸ ਬਸ।
ਨਾ ਨਾ, ਤੂੰ ਕਹਿ ਰਿਹਾ ਸੀ ਬੰਦਾ ਘਰੇ ਵਗ ਗਿਆ ਸੀ, ਫੜ ਲਿਆ।
ਹੋਰ ਮੁੰਡਾ ਠੀਕ ਆ?
ਹਾਂ, ਮੁੰਡਾ ਠੀਕ ਆ, ਵਾਰਡ ਚ ਆ ਗਿਆ।
ਤੇ।
ਅੱਛਾ ਅੱਛਾ।